New York ਦੇ ਲੋਕ ਇਸ ਵਿੱਚ ਮਾਹਰ ਹੋ ਚੁੱਕੇ ਹਨ, ਭੀੜ ਵਾਲੀ ਥਾਵਾਂ ਤੇ ਮੌਜੂਦ ਰਹਿਣਾ ਅਤੇ ਤੇਜ਼ ਤੁਰਨਾ। ਹੁਣ ਸਮਾਜਕ ਦੂਰੀ ਵਿੱਚ ਮਹਾਰਤ ਹਾਸਲ ਕਰਨ ਦਾ ਸਮਾਂ ਹੈ। ਸਮਾਜਿਕ ਦੂਰੀ ਦਾ ਮਤਲਬ ਹੈ ਆਪਣੇ ਅਤੇ ਦੁਨੀਆ ਦੇ ਵਿਚਕਾਰ ਜ਼ਿਆਦਾ ਨਿੱਜੀ ਦੂਰੀ, ਘੱਟੋ-ਘੱਟ 6 ਫੁੱਟ ਬਣਾਉਣਾ ਹੈ। ਜ਼ਿਆਦਾ ਨਿੱਜੀ ਦੂਰੀ ਬਣਾਉਣਾ ਆਪ ਤੁਹਾਨੂੰ ਅਤੇ ਨਿਊਯਾਰਕ ਦੇ ਹੋਰ ਲੋਕਾਂ ਵਿੱਚ ਕੋਰੋਨਾਵਾਇਰਸ ਫੈਲਣ ਤੋਂ ਬਚਾਉਂਦਾ ਹੈ। ਆਪਣੀ ਭੂਮਿਕਾ ਨਿਭਾਉਣ ਲਈ ਘਰ ਵਿੱਚ ਰਹੋ। ਕਾਲ, ਟੈਕਸਟ ਅਤੇ ਵੀਡੀਓ ਚੋਣਾਂ ਰਾਹੀਂ ਸੰਪਰਕ ਵਿੱਚ ਰਹੋ। ਜੇਕਰ ਤੁਹਾਨੂੰ ਭੋਜਨ ਅਤੇ ਦਵਾਈਆਂ ਜਿਹੀਆਂ ਜ਼ਰੂਰੀ ਚੀਜ਼ਾਂ ਲਈ ਬਾਹਰ ਜਾਣ ਦੀ ਲੋੜ ਹੈ, ਤਾਂ ਭੀੜ ਤੋਂ ਬਚੋ ਅਤੇ ਕਤਾਰ ਵਿੱਚ ਖੜ੍ਹੇ ਦੂਜੇ ਲੋਕਾਂ ਦੇ ਵਿਚਕਾਰ ਦੂਰੀ ਬਣਾ ਕੇ ਰੱਖੋ। ਜੇਕਰ ਤੁਸੀਂ ਬਾਹਰ ਜਾਂਦੇ ਹੋ ਤਾਂ ਬਸ ਆਪਣੇ ਅਤੇ ਦੂਜਿਆਂ ਦੇ ਵਿਚਕਾਰ 6 ਫੁੱਟ ਦੀ ਦੂਰੀ ਬਣਾ ਕੇ ਰੱਖਣਾ ਯਾਦ ਰੱਖੋ। ਇਹ ਸਿਰਫ ਤੁਹਾਡੇ ਬਾਰੇ ਨਹੀਂ ਹੈ, ਇਹ ਸਭ ਤੋਂ ਕਮਜ਼ੋਰ ਲੋਕਾਂ ਅਤੇ ਮੁੱਖ ਭੂਮਿਕਾ ਨਿਭਾ ਰਹੇ ਜ਼ਰੂਰੀ ਸੇਵਾਵਾਂ ਦੇ ਕਰਮਚਾਰੀਆਂ ਦੀ ਸਿਹਤ ਨੂੰ ਬਰਕਰਾਰ ਰੱਖਣ ਨਾਲ ਵੀ ਸੰਬੰਧਤ ਹੈ। ਜੇਕਰ ਤੁਸੀਂ ਬੇਦਿਲ ਮਹਿਸੂਸ ਕਰ ਰਹੇ ਹੋ ਤਾਂ NYC well ਵਿੱਚ ਸਲਾਹਕਾਰ ਨਾਲ ਸੰਪਰਕ ਕਰੋ। ਰੀਅਲ ਟਾਈਮ ਅਪਡੇਟ ਲਈ 692 692 ਤੇ ਕੋਵਿਡ ਟੈਕਸਟ ਕਰੋ ਜਾਂ nyc.gov/coronavirus ਤੇ ਜਾਓ।